रानी बिटिया फिर लड़ पड़ी है, हैं?
लड़ती रहती है।
दस क्या ये मोटा बहन भी लड़ चुकी है। आपकी मम्मी इतना लड़ती क्यों है? ਵੱਡੀ ਤੂੰ ਹੱਲਾ ਮਾਰਨੀ, ਹਿੰਦੀ ਬੋਲੇਂਗੀ ਤੂੰ, ਮਾਰਦੀ ਗੱਲਾਂ।
ਕੀ ਖਾ ਕੇ ਆਇਆ?
ਉਹ ਨਿਕੋ ਗਿਆ, ਮੈਂ ਤਾਂ ਇੱਥੋਂ ਆਇਆ।
ਆ ਚੱਕ ਤੇਰਾ ਸਮਾਨ, ਆ ਚੱਕ ਤੇਰਾ ਸੋਨਾ। ਬਹੁਤ ਸੁਣਾਤਾ ਤੂੰ ਮੈਨੂੰ। ਜੇ ਅੱਜ ਇੰਨੀ ਨਾ ਨਾ ਹੁੰਦੀ, ਮੈਨੂੰ ਨਹੀਂ ਪਤਾ ਲੱਗਣਾ ਇਹਨਾਂ ਦੇ ਦਿਲ 'ਚ ਮੇਰੇ ਲਈ ਕੀ ਆ।
ਓ ਮਾਈ ਗॉड, ਤੂੰ ਕਿਊਟ ਹੈ ਨਹੀਂ, ਉਹ ਤਾਂ ਝੂਠ ਮਾਰਿਆ ਉਹਨਾਂ ਨੇ।
ਨਹੀਂ ਜੀ, ਮੈਂ ਕਿਊਟ ਆ।
ਕਿਸੇ ਐਂਗਲ ਤੋਂ ਤੂੰ ਕਿਊਟ ਨਹੀਂ ਲੱਗਦੀ।
ਮੈਂ ਸਾਰੇ ਪਾਸੇ।
ਕੀ ਪਈਆਂ ਵਾ? ਉਹ ਕੀ ਹੁੰਦੀਆਂ? ਉਹ ਕੀ ਹੁੰਦੀਆਂ?
ਉਹ ਹੁੰਦਾ ਕੀ ਆ, ਮੈਨੂੰ ਵੀ
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਫਨੀ ਸਟੋਰੀ ਸ਼ੇਅਰ ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਹਾਂਜੀ, ਅੱਜ ਮਿਹਨਤ ਕਰਨਾ ਬੰਦੇ ਦੇ ਕਰਮ ਆ ਤੇ ਕਰਮਾਂ ਵਾਲਾ ਬੰਦਾ ਹੀ ਮਿਹਨਤ ਕਰਦਾ ਜੀ।
ਕਾਹ ਤੋਂ ਨਹੀਂ ਕਰਨਾ ਤੇਰਾ ਹੁਣ ਅੱਜ ਕੁਛ ਵੀ ਨਹੀਂ ਲੱਗਦਾ। ਅੱਜ ਤੂੰ ਪੜਨ ਲੱਗਣਾ ਤੇ ਅੱਜ ਸਾਰਾ ਕੁਝ ਗਵਾਚ ਗਿਆ। ਹੋਮਵਰਕ ਵੀ ਗਵਾਚ ਗਿਆ, ਕਿਤਾਬਾਂ ਵੀ ਗਵਾਚ।
ਪ੍ਰਭ, ਗੁਰਦੁਆਰੇ ਦੱਸ ਕੌਣ ਮਿਲਿਆ ਤੈਨੂੰ?
ਫੈਨ।
ਕੀ ਕਹਿੰਦੇ?
ਪਹਿਲਾਂ ਤਾਂ ਮੇਰੇ ਗੱਲਾਂ ਪੁੱਛੀ ਗਿਆ, ਬਾਅਦ ਵਿੱਚ ਮੈਨੂੰ ਕਹਿੰਦੇ ਸੀ ਮੈਂ ਤੈਨੂੰ ਵੀਡੀਓ 'ਚ ਵੇਖਿਆ, ਬਹੁਤ ਕਿਊਟ।
ਤੂੰ ਕਿਊਟ ਹੈ ਨਹੀਂ, ਉਹ ਤਾਂ ਝੂਠ ਮਾਰਿਆ ਉਹਨਾਂ ਨੇ।
ਨਹੀਂ ਜੀ, ਮੈਂ ਕਿਊਟ ਆ।
ਕਿਸੇ ਐਂਗਲ ਤੋਂ ਤੂੰ ਕਿਊਟ ਨਹੀਂ ਲੱਗਦੀ।
ਮੈਂ ਸਾਰੇ ਪਾਸੇ।
ਕਿਵੇਂ ਲੱਗਦਾ ਤੈਨੂੰ ਕਿਊਟ ਆ?
ਪਤਾ ਨਹੀਂ।
ਕਿਊਟ ਦਾ ਮਤਲਬ ਕੀ ਹੁੰਦਾ?
ਕਿਊਟ ਮੀਨਸ ਪਿਆਰੀ ਜੀ।
ਓਏ।
ਤੂੰ
ਹੈ?
ਨੋ, ਸੌਰੀ।
ਨਹੀਂ, ਇਹ ਰੋਂਗ।
ਨਹੀਂ ਵਾਟਰਮੈਲਨ ਬੀਅਰ ਕੋ ਬਣਿਆ ਪਿਆ।
ਆ ਕਿੰਨੀ?
ਨਹੀਂ, ਆ ਆ ਆ ਤੁਹਾਨੂੰ ਪਤਾ ਲੱਗੂ ਝੁਰਮੁਰੀਆਂ ਪਈਆਂ।
ਕੀ ਪਈਆਂ ਵਾ?
ਬਣੀਆਂ ਪਤਾ ਨਹੀਂ।
ਉਹ ਕੀ ਹੁੰਦੀਆਂ? ਉਹ ਕੀ ਹੁੰਦੀਆਂ?
ਉਹ ਹੁੰਦਾ ਕੀ ਆ, ਮੈਨੂੰ ਵੀ
ਆਇਆ ਉਹ
ਇਹ ਹੋ ਗਿਆ ਅੰਦਰੋਂ।
ਸੂੰਗੜਿਆ ਪਿਆ ਵਾ।
ਫਿਰ ਨਹੀਂ ਟੇਸਟੀ ਦਾ ਮਤਲਬ ਸੁੱਟ ਤੋਂ ਮੱਝਾਂ ਨੂੰ ਖਾ ਲੈਣਗੀਆਂ। ਦਿਓ ਮੱਝਾਂ ਨੂੰ, ਜਾਓ।
ਖਰਾਬ ਹੋ ਗਿਆ।
ਹਾਂ, ਕਿਉਂਕਿ ਹਾਫ ਕੱਟ ਕੇ ਰੱਖਿਆ ਸੀ, ਫਰਿੱਜ 'ਚ ਪਿਆ ਸੀ, ਡਰਾਈ ਹੋ ਗਿਆ।
ਮੈਂ ਪਹਿਲਾਂ ਹੀ ਆਪਦੇ ਲਈ ਦੋ ਐਪਲ ਲੈ ਕੇ ਆਈ।
रानी बिटिया फिर लड़ पड़ी है, हैं?
लड़ती रहती है।
दस क्या ही बात है, हैं? अच्छा, ये मोटा बहन भी लड़ चुकी है। आपकी मम्मी इतना लड़ती क्यों है? ये पूछिए आप अपनी नानी जी से, क्या खिलाती थी ये छोटे होते इसको, जो इतना लड़ती हैं जो आपस में तीनों जानी? पूछो इन्होंने। हाँ।
ਮੈਂ ਤਾਂ ਲੜਦਾ ਨਹੀਂ ਪੁੱਤ ਇੰਨਾ, ਇਹ ਕਿਉਂ ਲੜਦੀਆਂ?
ਤੇ ਤੂੰ ਤੂੰ ਘਰੇ ਵੜਦਾ ਨਹੀਂ।
ਦੱਸ।
मेरे को ये बता।
ਕੀ ਬਤਾ? ਕੁੱਡੀ ਤੂੰ ਵੱਡੀ, ਤੂੰ ਹੱਲਾ ਮਾਰਨੀ, ਹਿੰਦੀ ਬੋਲੇਂਗੀ ਤੂੰ, ਮਾਰਦੀ ਗੱਲਾਂ। ਇੱਥੇ ਬਹਿ ਜਾ ਚੁੱਪ ਕਰਕੇ, ਅੱਜ ਵੱਢਿਆ ਜਾਊ ਕੋਈ ਨਾ ਕੋਈ ਇੱਥੇ, ਮੈਂ ਤੈਨੂੰ ਦੱਸ, ਬਹਿ ਜਾ ਇੱਥੇ ਚੁੱਪ ਕਰਕੇ। Sorry, sorry.
ਕੀ ਖਾ ਕੇ ਆਇਆ?
ਉਹ ਨਿਕੋ ਗਿਆ, ਮੈਂ ਤਾਂ ਇੱਥੋਂ ਆਇਆ।
ਆ ਚੱਕ ਤੇਰਾ ਸਮਾਨ, ਆ ਚੱਕ ਤੇਰਾ ਸੋਨਾ। ਬਹੁਤ ਸੁਣਾਤਾ ਤੂੰ ਮੈਨੂੰ। ਜੇ ਅੱਜ ਇੰਨੀ ਨਾ ਨਾ ਹੁੰਦੀ, ਮੈਨੂੰ ਨਹੀਂ ਪਤਾ ਲੱਗਣਾ ਇਹਨਾਂ ਦੇ ਦਿਲ 'ਚ ਮੇਰੇ ਲਈ ਕੀ ਆ।
ਓ ਮਾਈ ਗॉड, ਇੰਨੇ ਮਾੜੇ ਅਸੀਂ?
ਇੰਨੀ ਵਾਰੀ ਮੈਂ ਇੰਨੀ ਵਾਰੀ ਮੈਂ ਮੈਂ ਕਿਹਾ ਤੈਨੂੰ ਲੈ ਕੇ ਇਹਨੂੰ
ਇੰਨੀ ਮਾੜੀ, ਹੋਰ ਲੈ ਕੇ ਇਹਨੂੰ ਫੋਨ ਤੇ।
ਵਾਦੇ ਤੇਰੇ ਵਾਦੇ ਤੇਰੇ ਵਾਦੇ। ਮੰਮੀ ਨੇ ਮਾਰਿਆ ਹੈ ਨਹੀਂ ਮੰਮੀ।
ਮੰਮੀ ਵੀ ਧੱਕੇ ਮਾਰੀ ਜਾਵੇ, ਲੈ ਓਏ ਲਈ ਜਾਂਦੀ। ਹੁਣੇ ਮੇਰੇ ਸਾਹਮਣੇ ਲੱਤ ਮਾਰੀ ਇਹਨੇ ਮੰਮੀ। ਆਹਾ ਮਾੜੀ, ਗਲਤ ਹੋ ਗਿਆ ਸੀਨ, ਗਲਤ ਹੋ ਗਿਆ ਸੀਨ ਜੱਟਾ। ਇਹ ਜਿਹੜਾ ਤੇਰਾ ਠੁੱਡਾ ਵੱਜਾ ਨਾ, ਲੈ।
ਨਹੀਂ, ਕਰੰਟ ਨਹੀਂ ਆਉਂਦਾ। ਇਹਨੇ ਪੀ ਜਾਣਾ ਮੈਡਮ ਨੇ ਪਾਣੀ।
ਹੁਣ ਤਾਂ ਨਾ ਬਹਾਨੇ ਨਾ ਮਾਰ, ਜਿਹੜਾ ਜਿਹੜਾ ਸੱਟਿਆ ਨਾ ਤੂੰ।
ਪੀਤਾ ਕਾਹਤੋਂ ਨਹੀਂ ਪਹਿਲਾਂ ਇਹ ਦੱਸ। ਤੂੰ ਘੰਟੇ ਦਾ ਪਾਣੀ ਪੀਤਾ।
ਮੈਂ ਤਾਂ ਗੱਗੂ ਨੂੰ ਕਹਿਣ ਲੱਗਿਆ, ਮੈਂ ਕਿਹਾ ਹੁਣ ਵੇਖ ਕਿਵੇਂ ਜੁੜ ਕੇ ਬੈਠੀਆਂ ਚਾਰੇ ਜਾਣੀਆਂ, ਜਿਵੇਂ ਬੜਾ ਪਿਆਰ ਹੁੰਦਾ ਇਹਨਾਂ 'ਚ। ਝਟਕ ਪਹਿਲਾਂ ਵੇਖਣਾ ਹੀ ਕਿਵੇਂ ਇਹਨਾਂ ਦਾ ਚੱਲਣ ਦਿਆ ਸੀ, ਵੱਢਣ ਵਢਾਉਣ ਤੱਕ ਗਈਆਂ ਇੱਕ ਦੂਜੇ ਨੂੰ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।